ਇਸ ਵਾਰ ਤੁਸੀਂ ਲੱਖੇ ਸਿਧਾਣੇ ਦੇ ਲਈ ਪ੍ਰਚਾਰ ਕੀਤਾ, ਬੁਰੀ ਤਰ੍ਹਾਂ ਹਾਰ ਗਏ ਉਹ ਬਠਿੰਡੇ ਤੋਂ। ਬੜੀਆਂ ਤੁਸੀਂ ਵੋਟਾਂ ਮੰਗ ਰਹੇ ਸੀਗੇ, ਕਿਉਂ ਨਹੀਂ ਪਈਆਂ ਵੋਟਾਂ?
ਹਾਂਜੀ। ਦੇਖੋ ਵੀਰੇ, ਵੋਟਾਂ ਜਿਹੜਾ ਉਹਨਾਂ ਦੇ ਪਿੱਛੇ ਨਾ ਇੱਕ ਗੈਂਗਸਟਰ ਨਾਮ ਦਾ ਸ਼ਬਦ ਲੱਗ ਗਿਆ, ਉਹ ਬਹੁਤ ਹੁਣ ਵਾਲੀ ਨਵੀਂ ਪਨੀਰੀ ਤਾਂ ਸਮਝ ਰਹੀ ਹੈ ਕਿ ਲੱਖਾ ਲੀਡਰ ਹੋਣ ਤੋਂ ਪਹਿਲਾਂ ਹੀ ਪੰਜਾਬ ਦੇ ਮਸਲੇ ਹੱਲ ਕਰ ਰਿਹਾ। ਪਾਣੀਆਂ ਦਾ ਮਸਲਾ ਹੋ ਗਿਆ, ਸਭ ਤੋਂ ਵੱਡਾ ਮਸਲਾ ਮਾਂ ਬੋਲੀ ਪੰਜਾਬੀ ਦਾ ਹੋ ਗਿਆ।
ਹੂੰ।
ਹੁਣ ਵੀ ਉਹਨਾਂ ਦੀ ਪਿੱਛੇ ਜੇ ਵੀਡੀਓ ਦੇਖੀ ਸੀ ਮੈਂ, ਇੱਕ ਦਰਿਆ 'ਤੇ ਗਏ ਸੀ, ਉੱਥੇ ਵੀ ਉਹਨਾਂ ਨੇ ਬਹੁਤ ਇਕੱਠ ਕੀਤਾ ਸੀ।
ਹੂੰ।
ਮਤਲਬ ਕਿ ਐ ਨਾ ਦੇਖੋ ਤੁਸੀਂ ਬੰਦਾ ਉਹਦਾ ਪਾਸਟ ਕੀ ਸੀ, ਤੁਸੀਂ ਹੁਣ ਦੇਖੋ ਕਿ ਬੰਦਾ ਹੁਣ ਪੰਜਾਬ ਦੇ ਹੱਕਾਂ ਲਈ ਬੋਲ ਰਿਹਾ।
ਹੂੰ।
ਪਰ ਮੈਨੂੰ ਲੱਗਦਾ ਕਿ ਮਾਨਸੇ ਤੇ ਬਠਿੰਡੇ ਨੇ ਚੰਗਾ ਨਹੀਂ ਕੀਤਾ ਲੱਖੇ ਸਿਧਾਣੇ ਨੂੰ ਹਰਾ ਕੇ,
ਕਿਉਂ?
ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਹਰਸਿਮਰਤ ਕੌਰ ਬਾਦਲ ਤੋਂ ਚੰਗਾ ਸੀ lakha sidhana।
Harsimrat Badal ਤਾਂ ਤੁਹਾਡੇ ਉੱਥੇ ਹਸਪਤਾਲ ਲੈ ਕੇ ਆਈ ਹੈ, ਇੰਨੀ ਉਹਨੇ ਡਿਵੈਲਪਮੈਂਟ ਕੀਤੀ,
ਬਠਿੰਡੇ ਦੀ ਕੀਤੀ ਹੈ, ਮਾਨਸੇ ਦੀ ਦਿਖਾ ਦਿਓ ਕੀ ਕੀਤੀ ਹੈ।
ਪਰ ਵੋਟਾਂ ਤਾਂ ਪਈਆਂ ਮਾਨਸੇ ਤੋਂ।
ਵੀਰੇ ਹੁਣ ਇਹ ਲੋਕਾਂ ਦੀ ਸੋਚ ਹੈ, ਹੈ ਨਾ। ਹੁਣ ਇੰਨਾ ਪ੍ਰਚਾਰ ਕੀਤਾ ਸੀ, ਲੋਕਾਂ ਨੂੰ ਸਮਝਾਇਆ ਕਿ ਜਿੱਥੇ 75 ਸਾਲ ਇਹਨਾਂ ਨੂੰ ਦੇਤੇ, ਇੱਕ ਮਤਲਬ ਕਿ ਇੱਕ ਵਾਰੀ ਮੌਕਾ ਲੱਖੇ ਸਿਧਾਣੇ ਨੂੰ ਤਾਂ ਦੇ ਕੇ ਦੇਖੋ, ਜਿਹੜਾ ਲੀਡਰ ਹੋਣ ਤੋਂ ਪਹਿਲਾਂ ਹੀ ਤੁਹਾਡੇ ਮਸਲੇ ਹੱਲ ਕਰਵਾ ਰਿਹਾ, ਫਿਰ ਲੀਡਰ ਹੋਣ ਤੋਂ ਬਾਅਦ ਤਾਂ ਕਰਵਾਊਗਾ ਹੀ। ਜੇ ਲੱਖੇ ਸਿਧਾਣੇ ਨੇ ਕੰਮ ਨਾ ਕੀਤੇ, ਫਿਰ lakha sidhana ਮੁੜ ਮੈਦਾਨ 'ਚ ਆਊਗਾ ਤਾਂ ਸਹੀ। ਇੱਕ ਵਾਰੀ ਉਹਨੂੰ ਮੌਕਾ ਦੇ ਕੇ ਤਾਂ ਦੇਖਦੇ, ਇੱਕ ਵਾਰ ਪਰਤਾ ਕੇ ਤਾਂ ਦੇਖਦੇ ਬੰਦੇ ਨੂੰ।
ਲੱਖੇ ਨਾਲ ਗੱਲਾਂ ਹੋਈਆਂ ਤੁਹਾਡੀਆਂ ਕਦੀ ਬੈਠ ਕੇ ਇੱਦਾਂ?
ਜਦੋਂ ਲੱਖਾ ਬਈ ਹਾਰਿਆ ਸੀ, ਉਸ ਤੋਂ ਅਗਲੇ ਦਿਨ ਮੈਂ ਬਾਈ ਦੇ ਘਰੇ ਗਈ ਸੀ।
ਹੂੰ। ਹੂੰ।
ਬਾਈ ਕਹਿੰਦਾ ਕੋਈ ਗੱਲ ਨਹੀਂ, ਲੜਾਂਗੇ, ਮੈਦਾਨ 'ਚ ਖੜ੍ਹੇ ਹਾਂ, ਜ਼ਰੂਰ ਲੜਾਂਗੇ। ਜਿੰਨੇ ਬਾਈ ਨੇ ਇੱਕ ਗੱਲ ਕਹੀ ਹੈ, ਜਿੰਨਾ ਚਿਰ ਕਹਿੰਦਾ ਸਰੀਰ 'ਚ ਸਾਹ ਨੇ ਮੇਰੇ 'ਚ, ਓਨਾ ਚਿਰ ਪੰਜਾਬ ਦੀ ਗੱਲ ਕਰੂੰਗਾ, ਪੰਜਾਬ ਦੇ ਪਾਣੀਆਂ ਦੀ, ਮਾਂ ਬੋਲੀ ਪੰਜਾਬੀ ਦੀ, ਨਸ਼ਿਆਂ ਦੇ ਵਿਰੁੱਧ ਲੜੂੰਗਾ। ਪਰ ਜਿੰਨਾ ਲੱਖੇ ਬਾਈ ਲਈ ਇਕੱਠ ਕੀਤਾ ਲੋਕਾਂ ਨੇ, ਪਰ ਵੋਟ ਨਹੀਂ ਇੰਨੀ ਪਈ, ਕਿਉਂਕਿ ਬਹੁਤ ਹੋਇਆ, ਓਨੀ ਵੋਟ ਨਹੀਂ ਪਈ।
ਇਕੱਠ ਤਾਂ ਬਹੁਤ ਹੋਇਆ ਨਾ, ਉਨੀ ਵੋਟ ਨਹੀਂ ਪਈ ਲੱਖੇ ਨੂੰ। ਜਿਹੜੇ ਲੱਖੇ ਦੀ ਰੈਲੀਆਂ 'ਚ ਆਉਂਦੇ ਸੀ, ਉਹਨਾਂ ਨੇ ਵੋਟ ਨਹੀਂ ਪਾਈ?
ਜਿੱਥੇ ਤੱਕ ਮੈਨੂੰ ਲੱਗਦਾ ਨਹੀਂ ਪਈ, ਕਿਉਂਕਿ ਕਾਫਲਾ ਹੀ ਐਡਾ ਵੱਡਾ ਸੀ। ਜਦੋਂ ਕਾਫਲਾ ਦੇਖਦੇ ਸੀ ਨਾ, ਐਂ ਲੱਗਦਾ ਸੀ ਕਿ ਹੁਣ ਤਾਂ ਬਠਿੰਡੇ ਦੀ ਸੀਟ ਹੱਥ 'ਤੇ ਪਈ ਹੈ, ਪਰ ਨਹੀਂ,
ਹੂੰ। ਪੈਸੇ ਪੂਸੇ ਨਹੀਂ ਵੰਡੇ ਤੁਸੀਂ ਉੱਥੇ?
ਜਿੱਥੇ ਤੱਕ ਮੈਨੂੰ ਨਹੀਂ ਵੰਡੇ।
ਅੱਛਾ।
ਜਿੱਥੇ ਤੱਕ ਮੈਂ ਸੁਣਿਆ ਕਿ ਬਾਕੀ ਸਾਰਿਆਂ ਨੇ ਤਾਂ ਵੰਡੇ ਨੇ, ਕਿ ਲੱਖੇ ਨੇ ਪੈਸੇ ਨਹੀਂ ਵੰਡੇ।
ਜੇ ਵੰਡ ਦਿੰਦਾ ਫਿਰ ਜਿੱਤ ਜਾਣਾ ਸੀ।
ਨਹੀਂ ਵੀਰੇ, ਚਾਹੇ ਲੱਖਾ ਹਾਰਿਆ, ਉਹ ਉਹਦੀ ਜ਼ਮੀਰ ਲਈ ਤਾਂ ਉਹ ਜਿੱਤਿਆ ਨਾ, ਕਿਉਂਕਿ ਉਹਨੂੰ ਬਿਨਾਂ ਪੈਸੇ ਤੋਂ ਇੰਨੀਆਂ ਵੋਟਾਂ ਪਈਆਂ ਨੇ।
ਹਾਂ।
ਜਦੋਂ ਅਗਲੀ ਵਾਰ ਫੇਰ ਮੈਦਾਨ 'ਚ ਆਊਗਾ, ਉਹ ਬੰਦੇ ਤਾਂ ਉਹਦੇ ਨਾਲ ਜੁੜੇ ਨੇ ਨਾ, ਅਗਲੇ ਫੇਰ ਸਮਝ ਆ ਜੂਗੀ।
ਹੂੰ।
ਹਾਂਜੀ।
ਤੁਹਾਨੂੰ ਲੱਖੇ ਦੀ ਕੀ ਖਾਸੀਅਤ ਲੱਗਦੀ ਹੈ ਕਿ ਇਹ ਚੀਜ਼ਾਂ ਵਧੀਆ ਨੇ?
ਲੱਖੇ ਬਾਈ ਦੀ ਜਿਹੜਾ ਇੱਕ ਟੋਕ ਕੇ ਇੱਕ ਠੋਕ ਕੇ ਜਵਾਬ ਦਿੰਦਾ ਅਗਲੇ ਨੂੰ, ਹਰ ਇੱਕ ਕੋਈ ਵੀ ਪੰਜਾਬ ਦਾ ਨੌਜਵਾਨ 'ਤੇ ਝੂਠੇ ਪਰਚੇ ਪੈਂਦੇ ਨੇ, ਉਹਦੇ ਨਾਲ ਖੜਦਾ।
ਲੋਕੀ ਇਕੱਠ ਦੇ ਵਿੱਚ ਤਾਂ ਬਹੁਤ ਜਾਂਦੇ ਲੱਖੇ ਨਾਲ, ਪਹਿਲਾਂ ਵੀ ਵੋਟ ਇਲੈਕਸ਼ਨ ਲੜੇ ਸੀ ਉਹ MLA ਦੇ।
ਹਾਂਜੀ, ਉਦੋਂ ਵੀ ਹਾਰ ਗਏ ਸੀ, ਹੁਣ ਫੇਰ ਹਾਰ ਗਏ।
ਹੁਣ ਫੇਰ ਹਾਰ ਗਏ। ਲੋਕੀ ਆਪਣੇ ਕੰਮ ਕਰਾਉਣ ਦੇ ਲਈ ਉਹਨੂੰ ਸੱਦਦੇ ਨੇ, ਪਰ ਵੋਟ ਕਿਉਂ ਨਹੀਂ ਪਾਉਂਦੇ?
ਕਿਉਂ? ਕੰਮ ਕਰਾਉਣ ਲਈ ਦੇਖੋ, ਕੰਮ ਕਰਾਉਣ ਲਈ ਤਾਂ ਵੀਰੇ ਹਰ ਇੱਕ ਮੂਹਰੇ ਜਾਂਦਾ ਲੱਖੇ ਬਾਈ ਦੇ। ਮੈਂ ਤੁਹਾਨੂੰ ਸਾਡੇ ਪਿੰਡ ਦੀ ਘਟਨਾ ਦੱਸ ਦਿੰਦੀ ਹਾਂ। ਕੰਮ ਤਾਂ ਉਹਨਾਂ ਨੇ ਲੱਖੇ ਬਾਈ ਤੋਂ ਕਰਾ ਲਿਆ, ਪਰ ਜਦੋਂ ਮੈਂ ਪੋਲਿੰਗ ਬੂਥ ਲਈ ਕਿਹਾ, ਨਾ ਕਰ ਗਏ।
ਤੁਹਾਡੇ ਪਿੰਡ?
ਹਾਂਜੀ।
ਅੱਛਾ।
ਇੱਥੋਂ ਹੀ ਪਤਾ ਲੱਗਦਾ ਕਿ ਜਿੰਨਾ
ਤੁਹਾਡੇ ਪਿੰਡ ਉਹਦਾ ਬੂਥ ਲੱਗਾ ਸੀਗਾ?
ਨਹੀਂ ਲੱਗਿਆ ਸੀ।
ਤੁਸੀਂ ਨਹੀਂ ਲਾਇਆ?
ਲਾਉਣਾ ਚਾਹੁੰਦੀ ਸੀ ਮੈਂ, ਪਰ ਲਾਉਣ ਨਹੀਂ ਦਿੱਤਾ, ਕਿਉਂਕਿ ਜਿਹੜੀ ਥਾਂ ਅਸੀਂ ਲਈ ਸੀ ਨਾ, ਉਹ ਮੈਂ ਉਹ ਪਾਰਟੀ ਦੇ ਨਾਮ ਤੇ ਚਲੋ ਨਹੀਂ ਲੈਣਾ ਚਾਹੁੰਦੀ ਔਨ ਕੈਮਰਾ, ਪਰ ਉਹ ਆਪ ਹੀ ਸਮਝ ਜਾਣਗੇ ਕਿ ਸਾਨੂੰ ਕਿਹਾ।
ਕਿਉਂ?
ਉਹਨਾਂ ਨੇ ਨਾ ਮਤਲਬ ਕਿ ਉਹ ਦੁਕਾਨਦਾਰ ਨੂੰ ਕਹਿ ਤਾ ਕਿ ਇੱਥੇ ਬੂਥ ਨਹੀਂ ਲੱਗਣਾ ਚਾਹੀਦਾ ਉਹਦਾ। ਫਿਰ ਅਸੀਂ ਕਿਹਾ,
ਫਿਰ ਤੁਸੀਂ ਲੱਖੇ ਨੂੰ ਦੱਸਿਆ ਵੀ ਤੇਰਾ ਬੂਥ ਮੈਨੂੰ ਮੇਰੇ ਪਿੰਡ 'ਚ ਲਾਉਣ ਨਹੀਂ ਦੇ ਰਹੇ?
ਲੱਖੇ ਬਾਈ ਦੀ ਟੀਮ ਨਾਲ ਮੇਰੀ ਹੋਈ ਸੀ ਗੱਲ।
ਅੱਛਾ।
ਉੱਥੇ ਕੈਂਡੀਡੇਟ ਬਿਠਾਤੇ ਸੀ।
ਕਿੰਨੀਆਂ ਵੋਟਾਂ ਪਈਆਂ ਤੁਹਾਡੇ ਪਿੰਡੋਂ ਲੱਖੇ ਨੂੰ?
ਸਾਡੇ ਪਿੰਡ ਲੱਖੇ ਬਾਈ ਨੂੰ ਪਈਆਂ ਨੇ 200 ਵੋਟ ਪੈ ਗਈ ਸੀ,
200 ਵੋਟ।
ਪਰ ਸਭ ਤੋਂ ਵੱਧ ਸਾਡੇ ਪਿੰਡੋਂ ਵੋਟ ਪਈ ਹੈ ਖੁੱਡੀਆਂ ਨੂੰ।
ਹੂੰ।
ਜੀ।
ਕੀ ਲੱਗਦਾ ਕਿ ਪੰਜਾਬ 'ਚ ਤੁਸੀਂ ਇੰਨਾ ਪ੍ਰਚਾਰ ਵੀ ਕਰਦੇ ਹੋ ਵੱਖ-ਵੱਖ ਕੈਂਡੀਡੇਟ ਲਈ, ਕੀ ਸੋਚਦੇ ਨੇ ਲੋਕ ਇੱਥੋਂ ਦੇ?
ਮੈਂ ਤਾਂ ਇਹੀ ਕਹੂੰਗੀ ਕਿ ਖਡੂਰ ਸਾਹਿਬ ਅਤੇ ਫਰੀਦਕੋਟ ਵਾਲਿਆਂ ਨੇ ਐਤਕੀ ਬਈ ਜਮਾਂ ਹੀ ਜਿਹੜਾ ਉਹਨਾਂ ਨੇ ਨਾ ਇੱਕ ਮਤਲਬ ਕਿ ਦਾਗ ਸੀ ਉਹਨਾਂ 'ਤੇ ਲੱਗਿਆ ਖਾਲੜਾ ਸਾਹਿਬ ਦਾ, ਉਹ ਲਾਤਾ ਉਹਨਾਂ ਨੇ। ਉਹਨਾਂ ਨੇ ਭਾਜੀ ਮੋੜਤੀ ਹੁਣ। ਐਵੇਂ ਮੈਂ ਹੁਣ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਗਲੀ ਵਾਰ ਜਾਂ MLA ਦੀ ਸੀਟ ਲੜਨ ਜਾਂ ਮਤਲਬ ਕਿ MP ਦੀ ਸੀਟ ਲੜਨ, ਕਿ ਕੋਈ ਵੀ ਖਾਲਸਾ ਰਾਜ ਦਾ ਕੈਂਡੀਡੇਟ ਖੜ੍ਹਾ ਹੋਊਗੀ ਨਾ, ਇੱਕ ਠੋਕ ਕੇ ਉਹਦੇ ਨਾਲ ਖੜ੍ਹੇ ਹੋ, ਕਿਉਂਕਿ ਇਹਨਾਂ ਨਾਲ ਤਾਂ ਅਸੀਂ ਖੜ੍ਹਦੇ ਹੀ ਆਏ ਹਾਂ। ਅਕਾਲੀਆਂ ਨੇ ਕੀ ਕਰਤਾ, ਕਾਂਗਰਸੀਆਂ ਨੇ ਕੀ ਕਰਤਾ, ਆਹ ਹੁਣ ਝਾੜੂ ਵਾਲਿਆਂ ਨੇ ਕੀ ਕਰਤਾ।